ਅੰਮ੍ਰਿਤਸਰ ਸਿਵਲ ਲਾਈਨ ਪੁਲਿਸ ਨੇ ਜੰਮੂ ਪੁਲਿਸ ਦੇ ਉੱਤੇ ਗੋਲੀ ਚਲਾਉਣ ਵਾਲੇ ਦੋ ਨੌਜਵਾਨਾਂ ਨੂੰ ਕੀਤਾ ਗ੍ਰਿਫਤਾਰ। ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜੋ ਜੰਮੂ ਦੇ ਵਿੱਚ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਅੰਮ੍ਰਿਤਸਰ ਦੇ ਵਿੱਚ ਪਹੁੰਚੇ ਸੀ। ਉੱਥੇ ਹੀ ਜੰਮੂ ਦੇ ਪੁਲਿਸ ਮੁਲਾਜ਼ਮ ਦੇ ਉੱਤੇ ਜਿਹੜੀ ਗੋਲੀ ਆ ਇਹਨਾਂ ਵੱਲੋਂ ਚਲਾਈ ਗਈ, ਜਿਸ ਦਾ ਇੱਕ ਨਿੱਜੀ ਹਸਪੀਟਲ ਦੇ ਵਿੱਚ ਇਲਾਜ ਵੀ ਚੱਲਦਾ ਪਿਆ ਹੈ। ਉੱਥੇ ਹੀ ਇਹਨਾਂ ਕੋਲ ਵਾਰਦਾਤ ਦੇ ਟਾਈਮ ਤੇ ਵਰਤਿਆ ਪਿਸਤੌਲ ਅਤੇ ਜਿੰਦਾ ਕਾਰਤੂਸ ਵੀ ਬਰਾਮਦ ਹੋਏ ਨੇ। ਅੱਜ ਦਿਨ ਸ਼ਨੀਵਾਰ 13 ਤਰੀਕ, ਸਮਾਂ 2:30 ਵਜੇ ਦੇ ਕਰੀਬ ਦੀਆਂ ਇਹ ਤਸਵੀਰਾਂ ਨੇ ਤੇ ਆਓ ਸੁਣਾਉਂਦੇ ਹਾਂ ਕੀ ਕਹਿਣਾ ਹੈ।
ਇਹ ਜੀ 11 ਤੇ 12 ਜਨਵਰੀ ਦੀ ਦਰਮਿਆਨੀ ਰਾਤ ਨੂੰ ਜੰਮੂ ਕਸ਼ਮੀਰ ਪੁਲਿਸ ਦੇ ਡਿਸਟ੍ਰਿਕਟ ਸਾਂਬਾ, ਪੁਲਿਸ ਸਟੇਸ਼ਨ ਰਾਮਗੜ੍ਹ ਦੀ ਇੱਕ ਪੁਲਿਸ ਪਾਰਟੀ ਕਿਸੇ ਗੈਂਗਵਾਰ ਦੇ ਚੱਲਦੇ ਇੱਕ ਕਤਲ ਹੱਤਿਆ ਦੇ ਮਾਮਲੇ ਦੇ ਵਿੱਚ ਰੇਡ ਕਰਨ ਲਈ ਅੰਮ੍ਰਿਤਸਰ ਕਮਿਸ਼ਨਰੇਟ ਦੇ ਥਾਣਾ ਸਿਵਲ ਲਾਈਨ ਵਿਖੇ ਆਈ ਸੀ। ਸਿਵਲ ਲਾਈਨ ਥਾਣੇ ਵਿਖੇ ਸੂਚਿਤ ਕਰਕੇ ਜਦੋਂ ਇਹਨਾਂ ਕੋਲ ਜੋ ਮੁਖਬਰ ਖਾਸ ਦੀ ਇਨਫੋਰਮੇਸ਼ਨ ਸੀ ਕਿ ਇਸ ਕਤਲ ਮਾਮਲੇ ਦੇ ਦੋ ਪ੍ਰਮੁੱਖ ਦੋਸ਼ੀ ਰੇਲਵੇ ਲਿੰਕ ਰੋਡ ਤੇ ਭਾਰਤ ਹੋਟਲ ਦੇ ਵਿੱਚ ਰੁਕੇ ਹੋਏ ਹਨ। ਜਦੋਂ ਜੰਮੂ ਕਸ਼ਮੀਰ ਦੀ ਪੁਲਿਸ ਪਾਰਟੀ ਨੇ ਭਾਰਤ ਹੋਟਲ ਦੇ ਵਿੱਚ ਰੇਡ ਕੀਤਾ, ਜਿਸ ਪਾਰਟੀ ਨੂੰ ਸਬ ਇੰਸਪੈਕਟਰ ਦੀਪਕ ਸ਼ਰਮਾ ਲੀਡ ਕਰ ਰਹੇ ਸਨ। ਜਦੋਂ ਪੁਲਿਸ ਪਾਰਟੀ ਨੇ ਹੋਟਲ ਜਾ ਕੇ ਕਮਰਾ ਨੰਬਰ 108 ਦੇ ਵਿੱਚ, ਜਿੱਥੇ ਕਿ ਇਹ ਦੋਨੋਂ ਦੋਸ਼ੀ ਰੁਕੇ ਹੋਏ ਸਨ, ਉੱਥੇ ਰੇਡ ਕੀਤਾ ਤਾਂ ਦੋਸ਼ੀਆਂ ਵੱਲੋਂ ਪੁਲਿਸ ਤੇ ਸਿੱਧੀ ਫਾਇਰਿੰਗ ਕੀਤੀ ਗਈ। ਇਹਨਾਂ ਵੱਲੋਂ ਦੋ ਫਾਇਰ ਕੀਤੇ ਗਏ, ਜਿਸ ਵਿੱਚੋਂ ਇੱਕ ਫਾਇਰ ਜੋ ਪੁਲਿਸ ਪਾਰਟੀ ਦੇ ਇੰਦੂ ਭੂਸ਼ਣ ਸਨ, ਉਹਨਾਂ ਦੀ ਖੱਬੀ ਵੱਖੀ ਤੇ ਲੱਗਾ ਸੀ। ਇਸ ਤੋਂ ਬਾਅਦ ਪੁਲਿਸ ਪਾਰਟੀ ਨੇ ਬੜੀ ਬਹਾਦਰੀ ਦੇ ਨਾਲ, ਜਿਸ ਵਿੱਚ ਸਿਵਲ ਲਾਈਨ ਦੀ ਪੁਲਿਸ ਵੀ ਨਾਲ ਮੌਜੂਦ ਸੀਗੀ, ਇਹਨਾਂ ਨੇ ਦੋਨਾਂ ਦੋਸ਼ੀਆਂ ਨੂੰ ਮੌਕੇ ਤੇ ਕਾਬੂ ਕਰ ਲਿਆ ਸੀਗਾ ਤੇ ਦੋਨਾਂ ਦੋਸ਼ੀਆਂ ਦਾ ਨਾਮ, ਇੱਕ ਦਾ ਨਾਮ ਅਰੁਣ ਚੌਧਰੀ ਉਰਫ ਅੱਬੂ ਜੱਟ, ਦੂਸਰੇ ਦਾ ਨਾਮ ਅਤੁਲ ਚੌਧਰੀ ਉਰਫ ਰਵੀ। ਇਹਨਾਂ ਦੋਨੋਂ ਦੋਸ਼ੀਆਂ ਨੂੰ ਸਮੇਤ ਜੋ 32 ਬੋਰ ਦਾ ਇਹਨਾਂ ਕੋਲ ਨਾਜਾਇਜ਼ ਪਿਸਟਲ ਸੀਗਾ, ਪੰਜ ਜਿੰਦਾ ਰੌਂਦ ਤੇ ਦੋ ਖਾਲੀ ਰੌਂਦ, ਇਹ ਇਹਨਾਂ ਕੋਲੋਂ ਬਰਾਮਦ ਕਰ ਲਏ ਗਏ ਹਨ। ਜਿਸ ਤੋਂ ਬਾਅਦ ਜੋ ਪੁਲਿਸ ਪਾਰਟੀ ਲੀਡ ਕਰ ਰਹੇ ਸਨ ਸਬ ਇੰਸਪੈਕਟਰ ਦੀਪਕ ਸ਼ਰਮਾ, ਉਹਨਾਂ ਦੇ ਬਿਆਨਾਂ ਤੇ ਇੱਕ ਹੋਰ ਮੁਕੱਦਮਾ ਇੱਥੇ ਅੰਮ੍ਰਿਤਸਰ ਕਮਿਸ਼ਨਰੇਟ ਦੇ ਥਾਣਾ ਸਿਵਲ ਲਾਈਨ ਵਿਖੇ ਅਧੀਨ ਧਾਰਾ 307, 353, 186, 34 IPC ਤੇ 25 ਆਰਮਜ਼ ਐਕਟ ਦੇ ਤਹਿਤ ਇੱਕ ਮੁਕੱਦਮਾ ਰਜਿਸਟਰ ਕੀਤਾ ਗਿਆ ਵਾ, ਜਿਸ ਵਿੱਚ ਦੋਨਾਂ ਦੋਸ਼ੀਆਂ ਨੂੰ ਅਰੈਸਟ ਕੀਤਾ ਗਿਆ ਵਾ ਤੇ ਦੋਨਾਂ ਦੋਸ਼ੀਆਂ ਤੋਂ ਰਿਮਾਂਡ ਤੇ ਪੁੱਛਗਿੱਛ ਕੀਤੀ ਜਾ ਰਹੀ ਹੈ ਜੀ।
ਸਰ, ਜਿਹਨੂੰ ਗੋਲੀ ਲੱਗੀ ਉਹ ਪੰਜਾਬ ਪੁਲਿਸ ਦਾ ਮੁਲਾਜ਼ਮ ਹੈ ਕਿ ਜੰਮੂ ਕਸ਼ਮੀਰ ਪੁਲਿਸ ਦਾ?
ਜਿਸ ਮੁਲਾਜ਼ਮ ਤੇ ਗੋਲੀ ਲੱਗੀ ਹੈ ਜੀ, ਉਹ ਜੰਮੂ ਕਸ਼ਮੀਰ ਪੁਲਿਸ ਦਾ ਮੁਲਾਜ਼ਮ ਆ ਤੇ ਇੰਦੂ ਭੂਸ਼ਣ ਉਸ ਦਾ ਨਾਮ ਹੈ ਜੀ।
ਤੇ ਕੀ ਕੰਡੀਸ਼ਨ ਹੈ ਸਰ ਉਹਦੀ ਇਸ ਸਮੇਂ?
ਬਿਲਕੁਲ ਸਟੇਬਲ ਆ ਜੀ। ਇਮੀਡੀਏਟਲੀ ਪੁਲਿਸ ਪਾਰਟੀ ਵੱਲੋਂ ਇਹਨਾਂ ਨੂੰ ਅਮਨਦੀਪ ਹਸਪੀਟਲ ਵਿਖੇ ਐਡਮਿਟ ਕਰਾਇਆ ਗਿਆ ਸੀਗਾ ਤੇ ਇਹਨਾਂ ਦੀ ਕੰਡੀਸ਼ਨ ਬਿਲਕੁਲ ਸਟੇਬਲ ਆ ਜੀ ਹੁਣ।
ਜਿਹੜੇ ਦੋ ਨੌਜਵਾਨ ਫੜੇ ਆ, ਉਹ ਜੰਮੂ ਪੁਲਿਸ ਦੇ ਹੈਂਡਓਵਰ ਕਰਤੇ ਆ ਤੇ ਆਪਣੇ ਕੋਲ ਹੀ ਆ ਜੀ?
ਨਹੀਂ ਜੀ, ਇਸ ਵਿੱਚ ਜੋ ਤੁਹਾਨੂੰ ਦੱਸਿਆ ਕਿ ਜੋ ਘਟਨਾ ਇੱਥੇ ਭਾਰਤ ਹੋਟਲ ਦੇ ਵਿੱਚ ਹੋਈ ਆ, ਜੋ ਕਿ ਇਹ jurisdiction civil line police station ਦੀ ਆ, ਇਸ ਕਰਕੇ ਇੱਥੇ ਇਹਨਾਂ ਤੇ ਇੱਕ ਨਵਾਂ ਮੁਕੱਦਮਾ ਦਰਜ ਕੀਤਾ ਗਿਆ ਵਾ ਤੇ ਉਸ ਵਿੱਚ ਇਹਨਾਂ ਦੋਨਾਂ ਦੋਸ਼ੀਆਂ ਦੀ ਅਰੈਸਟ ਕੀਤੀ ਗਈ ਹੈ ਤੇ ਵੈਪਨ ਬਰਾਮਦ ਕੀਤਾ ਗਿਆ ਵਾ। ਜੰਮੂ ਕਸ਼ਮੀਰ ਇਸ ਤੋਂ ਬਾਅਦ ਇਹਨਾਂ ਨੂੰ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਜਾਊਗੀ।
ਤੁਸੀਂ ਕੋਰਟ 'ਚ ਪੇਸ਼ ਕਰਾਇਆ ਸਰ ਉਹਨੂੰ ਹਜੇ ਤੱਕ?
ਬਿਲਕੁਲ ਜੀ, ਇਹਨਾਂ ਦੋਨੋਂ ਦੋਸ਼ੀਆਂ ਨੂੰ ਕੋਰਟ 'ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਿਆ ਗਿਆ ਜੀ।
ਕਿੰਨੇ ਦਿਨ ਦਾ ਰਿਮਾਂਡ ਮਿਲਿਆ ਸਰ?
ਇਹਨਾਂ ਦਾ 2 ਦਿਨ ਦਾ ਰਿਮਾਂਡ ਮਿਲਿਆ ਜੀ।
ਠੀਕ ਹੈ।